ਪੰਜਾਬ ਸਰਕਾਰ ਨੇ ਬਿਜਲੀ ਖਪਤਕਾਰਾਂ ਨੂੰ ਇੱਕ ਝਟਕਾ ਦਿੱਤਾ ਹੈ। ਪੰਜਾਬ ਕੈਬਨਿਟ ਦੀ ਹੋਈ ਉਸ ਮੀਟਿੰਗ ਦੇ ਵਿੱਚ ਹੁਣ ਤੱਕ ਤੁਹਾਡੇ ਤੱਕ ਇਹ ਜਾਣਕਾਰੀ ਪਹੁੰਚ ਗਈ ਹੋਵੇਗੀ ਕਿ ਬਿਜਲੀ ਸਬਸਿਡੀ ਸੱਤ ਕਿਲੋ ਵਾਟ ਤੱਕ ਦੇ ਮੀਟਰ ਦੀ ਗੱਲ ਸਾਹਮਣੇ ਆ ਰਹੀ ਹੈ ਕਿ ਤਿੰਨ ਰੁਪਏ ਪ੍ਰਤੀ ਯੂਨਿਟ ਸਾਰਾ ਟੈਕਸ ਪਾ ਕੇ, ਵੈਸੇ ਤਾਂ ਢਾਈ ਰੁਪਏ ਬਣਦਾ ਹੈ ਔਰ ਪਿਛਲੀ ਸਰਕਾਰ ਦਾ ਇੱਕ ਫੈਸਲਾ ਕੀ ਸੀ ਕਿ ਇਸ ਦੇ ਵਿੱਚ ਕਟੌਤੀ ਕਰ ਦਿੱਤੀ ਗਈ ਸੀ, ਪਰ ਮੌਜੂਦਾ ਪੰਜਾਬ ਸਰਕਾਰ ਨੇ, aam aadmi party ਦੀ ਸਰਕਾਰ ਨੇ ਉਸ ਫੈਸਲੇ ਨੂੰ ਰੱਦ ਕਰ ਦਿੱਤਾ ਹੈ ਤੇ ਤਿੰਨ ਰੁਪਏ ਪ੍ਰਤੀ ਯੂਨਿਟ ਬਿਜਲੀ ਮਹਿੰਗੀ ਕਰ ਦਿੱਤੀ ਹੈ ਸੱਤ ਕਿਲੋ ਵਾਟ ਤੱਕ ਦੇ ਲੋਡ ਵਾਲੇ ਮੀਟਰਾਂ ਦੀ। ਹੁਣ ਇੱਥੇ ਇੱਕ ਦੁਚਿੱਤੀ ਹੋ ਸਕਦੀ ਹੈ ਕਿਸੇ ਦੀ ਸੁਣਨ ਲੱਗਿਆ ਇਸ ਫੈਸਲੇ ਨੂੰ ਲੈ ਕੇ ਕਿ ਕੀ ਸੱਤ ਕਿਲੋ ਲੋਡ ਵਾਲੇ ਜਿਹੜੇ ਵਾਟ ਵਾਲੇ ਮੀਟਰ ਨੇ ਉਸ ਤੋਂ ਉੱਪਰ ਵਾਲਿਆਂ ਦੀ ਬਿਜਲੀ ਸਬਸਿਡੀ ਦੇ ਵਿੱਚ ਕਟੌਤੀ ਕੀਤੀ ਗਈ ਹੈ ਜਾਂ ਉਸ ਤੋਂ ਪਹਿਲਾਂ ਵਾਲੇ ਵੀ, ਚਾਹੇ ਉਹ ਦੋ ਕਿਲੋ ਵਾਟ ਦਾ ਮੀਟਰ ਹੈ ਲੋਡ ਵਾਲਾ ਜਾਂ ਤਿੰਨ ਕਿਲੋ ਲੋਡ ਵਾਟ ਵਾਲਾ ਮੀਟਰ ਹੈ ਜਾਂ ਚਾਰ ਵਾਲਾ ਜਾਂ ਪੰਜ ਵਾਲਾ, ਕੀ ਸੱਤ ਤੋਂ ਥੱਲੇ ਵਾਲੇ ਵੀ ਇਸ ਵਿੱਚ ਸ਼ਾਮਲ ਹੋਣਗੇ? ਜੇਕਰ ਵਿੱਤ ਮੰਤਰੀ ਤੇ ਆਬਕਾਰੀ ਮੰਤਰੀ ਹਰਪਾਲ ਸਿੰਘ ਚੀਮਾ ਦੀ ਪ੍ਰੈਸ ਕਾਨਫਰੰਸ ਹੋਣੀ ਹੈ ਤਾਂ ਉਸ ਦੇ ਵਿੱਚ ਉਹਨਾਂ ਸ਼ਬਦਾਂ ਦੇ ਵਿੱਚ ਇਹ ਕਿਹਾ ਗਿਆ ਕਿ ਅਸੀਂ ਤਿੰਨ ਸੌ ਯੂਨਿਟ ਪ੍ਰਤੀ ਮਹੀਨਾ ਜਿਹੜੇ ਮਾਫ ਕੀਤੇ ਨੇ ਉਹ ਸਕੀਮ ਜਾਰੀ ਰਹੇਗੀ, ਪਰ ਸੱਤ ਕਿਲੋ ਵਾਟ ਤੱਕ ਦੇ ਲੋਡ ਵਾਲੇ ਜਿਹੜੀ ਇੱਕ ਡਬਲ ਸਬਸਿਡੀ ਦੇ ਦਿੱਤੀ ਗਈ ਸੀ ਪਿਛਲੀ ਸਰਕਾਰ ਵੱਲੋਂ ਉਸ ਨੂੰ ਅਸੀਂ ਰੱਦ ਕਰਦੇ ਹਾਂ, ਉਸ ਦੇ ਵਿੱਚ ਅਸੀਂ ਵਾਧਾ ਕਰ ਰਹੇ ਹਾਂ। ਉਹਨਾਂ ਨੇ ਇਹ ਜਦੋਂ ਫੈਸਲਾ ਸੁਣਾਇਆ, ਉਹਨਾਂ ਦੇ ਸ਼ਬਦਾਂ ਦੇ ਵਿੱਚ ਕਿਤੇ ਨਾ ਕਿਤੇ ਇੱਕ ਕੰਫਿਊਜ਼ਨ ਨਜ਼ਰ ਆ ਰਹੀ ਸੀ, ਜਿਸ ਦੇ ਵਿੱਚ ਉਹ ਖੁੱਲ੍ਹ ਕੇ ਇਹ ਤਾਂ ਨਹੀਂ ਕਹਿ ਰਹੇ ਸੀ ਕਿ ਅਸੀਂ ਸਬਸਿਡੀ ਖਤਮ ਕਰ ਰਹੇ ਹਾਂ, ਪਰ ਪੰਜਾਬ ਸਰਕਾਰ ਦਾ ਫਿਰ ਪ੍ਰੈਸ ਨੋਟ ਜਾਰੀ ਹੁੰਦਾ ਹੈ ਜਿਸ ਦੇ ਹੂਬਹੂ ਸ਼ਬਦ ਤੁਹਾਡੇ ਨਾਲ ਅਸੀਂ ਸਾਂਝੇ ਕਰ ਦਿੰਨੇ ਹਾਂ, ਜਿਸ ਦੇ ਵਿੱਚ ਪੰਜਾਬ ਸਰਕਾਰ ਦੇ ਪ੍ਰੈਸ ਨੋਟ ਦੇ ਵਿੱਚ ਬਕਾਇਦਾ ਲਿਖਿਆ ਗਿਆ ਕਿ ਸਬਸਿਡੀ ਖਤਮ ਕੀਤੀ ਜਾਂਦੀ ਹੈ, ਮੁਫਤ ਬਿਜਲੀ ਦੀ ਸਬਸਿਡੀ। ਹਾਲਾਂਕਿ ਤਿੰਨ ਸੌ ਯੂਨਿਟ ਪ੍ਰਤੀ ਮਹੀਨਾ ਜਿਹੜੇ ਬਿਜਲੀ ਦੀ ਸਬਸਿਡੀ ਦਿੱਤੀ ਗਈ ਹੈ ਉਸ ਦੇ ਲਈ ਮੰਤਰੀ ਹਰਪਾਲ ਸਿੰਘ ਚੀਮਾ ਜਿਹੜੇ ਕਿ ਪ੍ਰੈਸ ਕਾਨਫਰੰਸ ਕਰਦੇ ਨੇ ਕੈਬਨਿਟ ਮੀਟਿੰਗ ਤੋਂ ਬਾਅਦ, ਉਸ ਵਿੱਚ ਉਹਨਾਂ ਨੇ ਦਾਅਵਾ ਕੀਤਾ ਕਿ ਸਾਡੀ ਸਰਕਾਰ ਨੇ ਆਪਣੇ ਵਾਅਦੇ ਮੁਤਾਬਕ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਉਹ ਫੈਸਲਾ ਲਿਆ ਤੇ ਨੱਬੇ ਫੀਸਦੀ ਘਰੇਲੂ ਖਪਤਕਾਰ ਬਿਜਲੀ ਵਾਲਿਆਂ ਨੂੰ ਇੱਕ ਵੱਡੀ ਰਾਹਤ ਦਿੱਤੀ ਤੇ ਬਿਜਲੀ ਦੇ ਬਿੱਲ ਜ਼ੀਰੋ ਆਉਣ ਲੱਗੇ। ਥਾਂ ਥਾਂ ਵਿਗਿਆਪਨ ਤੁਸੀਂ ਪਹਿਲਾਂ ਵੀ ਦੇਖੇ ਹੋਣਗੇ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਤਾਂ ਉਹਨਾਂ ਨੇ ਇਹ ਜ਼ਿਕਰ ਕੀਤਾ ਹੈ ਕਿ ਸੱਤ ਕਿਲੋ ਵਾਟ ਤੱਕ ਦੇ ਲੋਡ ਵਾਲਿਆਂ ਦੀ ਜਿਹੜੀ ਪ੍ਰਤੀ ਯੂਨਿਟ ਹੈ ਉਹ ਤਿੰਨ ਰੁਪਏ ਯੂਨਿਟ ਆ ਜਿਹੜੀ ਉਹ ਅਸੀਂ ਬਹਾਲ ਕਰਦੇ ਹਾਂ, ਉਸੇ ਤਰ੍ਹਾਂ ਫਿਰ ਵਸੂਲੇ ਜਾਣਗੇ ਜਿਹੜੇ ਕਿ ਪਿਛਲੀ ਸਰਕਾਰ ਕਾਂਗਰਸ ਸਰਕਾਰ ਵੇਲੇ ਉਸ ਦੇ ਵਿੱਚ ਕਟੌਤੀ ਕੀਤੀ ਗਈ ਸੀ। ਉਸ ਨੂੰ ਦੇ ਵਿੱਚ ਮਾਲੀਆ ਵਧਾਉਣ ਦੀ ਗੱਲ ਹੋ ਰਹੀ ਹੈ ਕਿ ਸਾਡੀ ਆਮਦਨ ਵੱਧ ਜਾਵੇਗੀ P S P C L ਦੀ, ਜਿਸ ਦੇ ਵਿੱਚ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਸ਼ਬਦ ਕਿਹਾ ਕਿ ਸੱਤ ਕਿਲੋ ਵਾਟ ਤੱਕ ਦੇ ਲੋਡ ਵਾਲੇ ਮੀਟਰਾਂ ਦੀ ਸਬਸਿਡੀ ਅਸੀਂ ਅਸੀਂ ਖਤਮ ਕਰ ਰਹੇ ਹਾਂ, ਪਰ ਪ੍ਰੈਸ ਨੋਟ 'ਚ ਲਿਖਿਆ ਕਿ ਸੂਬਾ ਸਰਕਾਰ ਨੇ ਸੱਤ ਕਿਲੋ ਵਾਟ ਤੋਂ ਜ਼ਿਆਦਾ ਲੋਡ ਵਾਲੇ ਬਿਜਲੀ ਖਪਤਕਾਰਾਂ ਨੂੰ ਦਿੱਤੀ ਜਾਂਦੀ ਸਬਸਿਡੀ ਨੂੰ ਖਤਮ ਕਰਨ ਦਾ ਫੈਸਲਾ ਕੀਤਾ ਹੈ। ਇੱਕ ਵਾਰੀ ਫੇਰ ਸ਼ਬਦ ਇਹ ਰਿਪੀਟ ਕਰ ਰਹੇ ਹਾਂ, ਤੁਹਾਡੇ ਨਾਲ ਦੁਹਰਾ ਰਹੇ ਹਾਂ ਇਹਨਾਂ ਸ਼ਬਦਾਂ ਨੂੰ ਜੋ ਪੰਜਾਬ ਸਰਕਾਰ ਨੇ ਆਪਣੇ ਪ੍ਰੈਸ ਨੋਟ ਜਾਰੀ ਕੀਤਾ ਹੈ, ਉਸ ਦੇ ਵਿੱਚ ਜੋ ਗੱਲ ਲਿਖੀ ਹੈ ਉਸ ਦੇ ਵਿੱਚ ਪੰਜਾਬ ਸਰਕਾਰ ਨੇ ਸੱਤ ਕਿਲੋਵਾਟ ਤੋਂ ਜ਼ਿਆਦਾ ਲੋਡ ਵਾਲੇ ਬਿਜਲੀ ਖਪਤਕਾਰਾਂ ਨੂੰ ਦਿੱਤੀ ਜਾਂਦੀ ਸਬਸਿਡੀ ਨੂੰ ਖਤਮ ਕਰਨ ਦਾ ਫੈਸਲਾ ਕੀਤਾ ਹੈ। ਇਸ ਨਾਲ ਸੂਬੇ ਦੇ ਮਾਲੀਆ ਵਿੱਚ ਚੌਵੀ ਸੌ ਤੋਂ ਤਿੰਨ ਹਜ਼ਾਰ ਕਰੋੜ ਰੁਪਏ ਵੱਧ ਆਉਣਗੇ। ਹੁਣ ਬਿਜਲੀ ਦੇ ਇਹ ਲੋਡ ਵਧਾਉਣ ਦੇ ਨਾਲ ਜਾਂ ਪ੍ਰਤੀ ਯੂਨਿਟ ਤਿੰਨ ਰੁਪਏ ਵਧਾਉਣ ਦੇ ਨਾਲ ਸਰਕਾਰ ਕਹਿੰਦੀ ਹੈ ਕਿ ਚੌਵੀ ਸੌ ਤੋਂ ਤਿੰਨ ਹਜ਼ਾਰ ਕਰੋੜ ਰੁਪਏ ਵੱਧ ਆਉਣਗੇ ਸਰਕਾਰ ਦੇ ਖਾਤੇ ਦੇ ਵਿੱਚ। ਯਾਨੀ ਕਿ ਹੁਣ ਬਿਜਲੀ ਸਬਸਿਡੀ ਹੈ ਉਹ ਸਰਕਾਰ ਨੂੰ ਵੀ ਸਤਾਉਣ ਲੱਗੀ ਹੈ। ਕਹਿਣ ਨੂੰ ਤਾਂ ਉਹ ਲਾਗੂ ਕਰ ਦਿੱਤਾ ਗਿਆ ਸੀ ਫੈਸਲਾ, ਪਰ ਜੇਕਰ ਇਹਨਾਂ ਖਪਤਕਾਰਾਂ ਦੇ ਉੱਤੇ ਵੀ ਬੋਝ ਵਧਾ ਦਿੱਤਾ ਜਾਂਦਾ ਹੈ, ਜਿਵੇਂ ਕਿ ਪ੍ਰੈਸ ਨੋਟ ਵਿੱਚ ਲਿਖਿਆ ਗਿਆ ਕਿ ਸੱਤ ਕਿਲੋ ਵਾਟ ਤੋਂ ਜ਼ਿਆਦਾ ਲੋਡ ਵਾਲੇ ਬਿਜਲੀ ਖਪਤਕਾਰਾਂ ਨੂੰ ਦਿੱਤੀ ਜਾਂਦੀ ਸਬਸਿਡੀ ਅਸੀਂ ਖਤਮ ਕਰ ਰਹੇ ਹਾਂ, ਤੇ ਇਸ ਦੇ ਨਾਲ ਉਹਨਾਂ ਖਪਤਕਾਰਾਂ ਨੂੰ ਤਾਂ ਝਟਕਾ ਹੀ ਹੈ। ਪਰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਜਦੋਂ ਪ੍ਰੈਸ ਕਾਨਫਰੰਸ ਕੀਤੀ, ਉਸ ਦੇ ਵਿੱਚ ਇਹ ਸ਼ਬਦ ਨਹੀਂ ਵਰਤਿਆ ਕਿ ਸੱਤ ਕਿਲੋਵਾਟ ਤੋਂ ਜ਼ਿਆਦਾ ਲੋਡ ਵਾਲੇ, ਉਦੋਂ ਉਹਨਾਂ ਨੇ ਸ਼ਬਦ ਵਰਤਿਆ ਕਿ ਸੱਤ ਕਿਲੋਵਾਟ ਤੱਕ ਵਾਲੇ ਬਿਜਲੀ ਖਪਤਕਾਰਾਂ ਦੀ ਸਬਸਿਡੀ ਜਿਹੜੀ ਦਿੱਤੀ ਗਈ ਸੀ ਪਿਛਲੀ ਸਰਕਾਰ ਵੇਲੇ, ਉਸ ਨੂੰ ਅਸੀਂ ਖਤਮ ਕਰਦੇ ਹਾਂ ਤਿੰਨ ਰੁਪਏ ਪ੍ਰਤੀ ਯੂਨਿਟ। ਇਸ ਦਾ ਹਿਸਾਬ ਇਹ ਹੈ ਕਿ ਸਰਕਾਰ ਹੁਣ ਮਾਲੀਆ ਵਧਾਉਣਾ ਚਾਹੁੰਦੀ ਹੈ, ਖਜ਼ਾਨਾ ਭਰਨਾ ਚਾਹੁੰਦੀ ਹੈ, ਪਰ ਹੁਣ ਪਤਾ ਲੱਗ ਗਿਆ ਕਿ ਜਿਹੜੀ P S P C L ਦਾ ਦਿਵਾਲਾ ਨਿਕਲ ਰਿਹਾ ਹੈ ਵੱਡੀ ਦਿੱਤੀ ਜਾਂਦੀ ਸਬਸਿਡੀ ਨੂੰ। ਔਰ ਦਸਾਂ ਸਾਲਾਂ ਦੇ ਵਿੱਚ ਸਾਲ ਵੀਹ ਸੌ ਬਾਰਾਂ ਤੋਂ ਤੇਰਾਂ ਦੇ ਦੌਰਾਨ ਜਿਹੜੀ ਸਬਸਿਡੀ ਸੀ ਉਹ ਤੇਰਾਂ ਹਜ਼ਾਰ ਕਰੋੜ ਰੁਪਏ ਸੀ, ਚਾਹੇ ਉਸ ਦੇ ਵਿੱਚ ਘਰੇਲੂ ਖਪਤਕਾਰ ਬਿਜਲੀ ਹੈ, ਚਾਹੇ ਉਹ ਬਿਜਲੀ ਦੀ ਮੋਟਰਾਂ ਦੀ ਬਿਜਲੀ ਹੈ, ਜਾਂ ਫਿਰ ਛੋਟੀ ਇੰਡਸਟਰੀ ਵੱਡੀ ਇੰਡਸਟਰੀ ਦੀ ਮਿਲਾ ਕੇ ਸਾਰੀ ਸਬਸਿਡੀ ਆ ਜਿਹੜੀ ਉਹ ਤੇਰਾਂ ਹਜ਼ਾਰ ਕਰੋੜ ਰੁਪਏ ਸੀ। ਪਰ ਹੈਰਾਨੀ ਦੀ ਗੱਲ ਹੈ ਕਿ ਹੁਣ ਵੀਹ ਸੌ ਤੇਈ ਚੌਵੀ ਦੇ ਦੌਰਾਨ aam aadmi party ਦੀ ਸਰਕਾਰ ਆਉਣ ਤੋਂ ਬਾਅਦ ਜਦੋਂ ਘਰੇਲੂ ਖਪਤਕਾਰਾਂ ਦੀ ਉਹ ਸਬਸਿਡੀ ਵਧਾਈ ਗਈ ਤੇ ਉਸ ਦੇ ਨਾਲ ਇਹ ਅੰਕੜਾ ਵੀਹ ਹਜ਼ਾਰ ਕਰੋੜ ਰੁਪਏ ਤੋਂ ਵੀ ਟੱਪ ਗਿਆ, ਜਿਸ ਦੇ ਨਾਲ ਹੁਣ ਦਿਵਾਲਾ ਨਿਕਲਣ ਲੱਗਿਆ ਤੇ ਹੁਣ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ, ਜਿਸ ਦੇ ਕਰਕੇ ਹੁਣ ਬਿਜਲੀ ਸਬਸਿਡੀ ਦੇ ਵਿੱਚ ਕਟੌਤੀ ਕੀਤੀ ਜਾ ਰਹੀ ਹੈ। ਖਾਸ ਕਰਕੇ ਸੱਤ ਕਿਲੋ ਵਾਟ ਲੋਡ ਤੋਂ ਜ਼ਿਆਦਾ ਬਲਣ ਵਾਲੇ ਜਿਹੜੇ ਮੀਟਰ ਨੇ ਉਹਨਾਂ ਦੇ ਵਿੱਚ ਤਿੰਨ ਰੁਪਏ ਪ੍ਰਤੀ ਯੂਨਿਟ ਦੇ ਵਿੱਚ ਵਾਧਾ ਕਰ ਦਿੱਤਾ ਗਿਆ, ਜਿਹੜੀ ਕਿ ਪਿਛਲੀ ਕਾਂਗਰਸ ਦੀ ਸਰਕਾਰ ਵੇਲੇ ਕਟੌਤੀ ਕਰ ਦਿੱਤੀ ਗਈ ਸੀ। ਤਾਂ ਹੁਣ ਇਸ ਮਸਲੇ ਦੇ ਵਿੱਚ ਜਿਹੜੀ ਬਿਜਲੀ ਸਬਸਿਡੀ ਆ ਵੱਧ ਕੇ ਵੀਹ ਹਜ਼ਾਰ ਛੇ ਸੌ ਸੱਤ ਕਰੋੜ ਰੁਪਏ ਹੋ ਜਾਂਦੀ ਹੈ। ਇਹ ਕੈਗ ਦੀ ਰਿਪੋਰਟ ਦੇ ਵਿੱਚ ਵੀ ਖੁਲਾਸਾ ਹੁੰਦਾ ਹੈ। ਬਿਜਲੀ ਸਬਸਿਡੀ ਬਾਰੇ ਕਿਹਾ ਗਿਆ ਕਿ ਸਾਲ ਦੋ ਹਜ਼ਾਰ ਅਠਾਰਾਂ ਉੱਨੀ ਵਿੱਚ ਤੈਅ ਹਾਲਾਂਕਿ ਤੇਰਾਂ ਹਜ਼ਾਰ ਤਿੰਨ ਸੌ ਇਕਾਹਠ ਰੁਪਏ ਦੀ ਬਿਜਲੀ ਸਬਸਿਡੀ ਸੀ, ਜੋ ਕਿ ਸਾਲ ਵੀਹ ਸੌ ਬਾਈ ਤੇਈ ਚ ਪਿਛਲੇ ਚਾਰਾਂ ਕੁ ਸਾਲਾਂ ਦੇ ਵਿੱਚ ਹੀ ਇਹ ਸਬਸਿਡੀ ਵੱਧ ਕੇ ਵੀਹ ਹਜ਼ਾਰ ਛੇ ਸੌ ਸੱਤ ਕਰੋੜ ਰੁਪਏ ਤੱਕ ਪਹੁੰਚ ਗਈ। ਇੱਥੇ ਵੀ ਦੱਸਣਾ ਬਣਦਾ ਹੈ ਕਿ ਆਪ ਸਰਕਾਰ ਨੇ ਪਹਿਲੀ ਜੁਲਾਈ ਵੀਹ ਸੌ ਬਾਈ ਤੋਂ ਘਰੇਲੂ ਖਪਤਕਾਰਾਂ ਨੂੰ ਪ੍ਰਤੀ ਮਹੀਨਾ ਤਿੰਨ ਸੌ ਯੂਨਿਟ ਦਾ ਯੂਨਿਟ ਦੀ ਬਿਜਲੀ ਮੁਫਤ ਕਰ ਦਿੱਤੀ, ਜਿਸ ਦੇ ਨਤੀਜੇ ਵਜੋਂ ਸੂਬੇ ਦੇ ਕਰੀਬ ਅੱਸੀ ਫੀਸਦੀ ਤੋਂ ਵੱਧ ਘਰੇਲੂ ਖਪਤਕਾਰ ਇਸ ਦਾ ਫਾਇਦਾ ਲੈ ਰਹੇ ਨੇ। ਘਰੇਲੂ ਬਿਜਲੀ ਦੀ ਇਸ ਮਾਫੀ ਨਾਲ ਘਰੇਲੂ ਬਿਜਲੀ ਦੀ ਸਬਸਿਡੀ ਤਿਹੱਤਰ ਸੌ ਕਰੋੜ ਰੁਪਏ ਤੋਂ ਵੱਧ ਗਈ। ਇਕੱਲੀ ਬਿਜਲੀ ਸਬਸਿਡੀ ਦਾ ਭਾਰ ਹੀ ਸੂਬਾ ਸਰਕਾਰ ਦੀ ਹਾਲਤ ਖਰਾਬ ਕਰ ਰਿਹਾ ਹੈ। ਇਹ ਕੈਗ ਦੀ ਰਿਪੋਰਟ ਕਹਿ ਰਹੀ ਹੈ, ਅਸੀਂ ਆਪਣੇ ਕੋਲੋਂ ਅੰਕੜੇ ਨਹੀਂ ਦਿੱਤੇ, ਕਿ ਤਿਹੱਤਰ ਸੌ ਕਰੋੜ ਰੁਪਏ ਤੱਕ ਘਰੇਲੂ ਖਪਤਕਾਰ ਆ ਜਿਹੜੀ ਬਿਜਲੀ ਦੀ ਉਹ ਸਬਸਿਡੀ ਪਹੁੰਚ ਜਾਂਦੀ ਹੈ ਤੇ ਵੀਹ ਹਜ਼ਾਰ ਛੇ ਸੌ ਸੱਤ ਕਰੋੜ ਰੁਪਈਆ ਕੁੱਲ ਬਿਜਲੀ ਸਬਸਿਡੀ ਹੋ ਜਾਂਦੀ ਹੈ, ਜਿਸ ਦੇ ਕਰਕੇ ਹੁਣ ਪੰਜਾਬ ਸਰਕਾਰ ਨੂੰ ਫਿਕਰ ਸਤਾਉਣ ਲੱਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਹੀ ਦਿਵਾਲਾ ਨਾ ਨਿਕਲ ਜਾਵੇ, ਜਿਸ ਦੇ ਕਰਕੇ ਹੁਣ ਸੱਤ ਕਿਲੋ ਲੋਡ ਕਿਲੋਵਾਟ ਲੋਡ ਵਾਲੇ ਜਿਹੜੇ ਮੀਟਰ ਨੇ, ਉਸ ਤੋਂ ਵੱਧ ਵਾਲਿਆਂ ਦੀ ਤਿੰਨ ਰੁਪਏ ਪ੍ਰਤੀ ਯੂਨਿਟ ਬਿਜਲੀ ਦੇ ਵਿੱਚ ਵਾਧਾ ਕਰ ਦਿੱਤਾ ਗਿਆ, ਜੋ ਕਿ ਪਿਛਲੀ ਕਾਂਗਰਸ ਦੀ ਸਰਕਾਰ ਵੇਲੇ ਕਟੌਤੀ ਕਰ ਦਿੱਤੀ ਗਈ ਸੀ। ਤਾਂ ਹੁਣ ਇਸ ਦੇ ਨਾਲ ਸਰਕਾਰ ਦਾ ਕਹਿਣਾ ਹੈ ਕਿ ਚੌਵੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਕਰੋੜ ਰੁਪਏ ਤੱਕ ਸਰਕਾਰ ਦੇ ਖਜ਼ਾਨਾ ਭਰਪੂਰ ਹੋ ਜਾਵੇਗਾ। ਹੁਣ ਸਰਕਾਰ ਨੇ ਖਜ਼ਾਨਾ ਭਰਪੂਰ ਕਰਨ ਦਾ ਰਾਹ ਵੀ ਕੀ ਲੱਭਿਆ ਕਿ ਤਿੰਨ ਰੁਪਏ ਪ੍ਰਤੀ ਯੂਨਿਟ ਬਿਜਲੀ ਮਹਿੰਗੀ ਕਰ ਦਿੱਤੀ ਜਾਵੇ। ਔਰ ਨਾਲ ਹੀ ਹਰਪਾਲ ਸਿੰਘ ਚੀਮਾ ਨੇ ਦਾਅਵਾ ਕੀਤਾ ਕਿ ਅਸੀਂ ਤਿੰਨ ਸੌ ਯੂਨਿਟ ਜਿਹੜੀ ਪ੍ਰਤੀ ਮਹੀਨਾ ਬਿਜਲੀ ਸਬਸਿਡੀ ਦਿੱਤੀ ਹੋਈ ਹੈ, ਉਹ ਜਾਰੀ ਰਹੇਗੀ, ਪਰ ਜੇ ਕਿਸੇ ਦਾ ਬਿੱਲ ਤਿੰਨ ਸੌ ਇੱਕ ਪ੍ਰਤੀ ਯੂਨਿਟ ਇੱਕ ਮਹੀਨੇ ਦਾ ਆ ਗਿਆ ਤਾਂ ਫਿਰ ਉਸ ਘੇਰੇ ਵਿੱਚ ਕੀ ਆ ਜਾਣਗੇ, ਜਿਹੜਾ ਕਿ ਤਿੰਨ ਰੁਪਏ ਪ੍ਰਤੀ ਯੂਨਿਟ ਵਧਾ ਦਿੱਤਾ ਗਿਆ। ਇਸ ਦੇ ਬਾਰੇ ਹੀ ਸਰਕਾਰ ਨੇ ਕਿਹਾ ਕਿ ਮਾਲੀਆ ਵੱਧ ਜਾਵੇਗਾ। ਲਗਭਗ ਕਹਿ ਸਕਦੇ ਹਾਂ ਕਿ ਜਿਹੜੀ ਘਰੇਲੂ ਖਪਤਕਾਰਾਂ ਦੀ ਜਿਹੜੀ ਸਬਸਿਡੀ ਦਿੱਤੀ ਗਈ ਹੈ, ਹੁਣ ਉਸ ਦੇ ਵਿੱਚ ਕਟੌਤੀ ਕਰਨ ਦਾ ਮਨ ਸਰਕਾਰ ਨੇ ਬਣਾ ਲਿਆ। ਅੱਧੀ ਕੁ ਸਰਕਾਰ ਲੰਘ ਗਈ ਹੈ ਤੇ ਅੱਧੀ ਇਸ ਕਾਰਜਕਾਲ ਦੇ ਦੌਰਾਨ ਬਾਕੀ ਹੈ ਵੀਹ ਸੌ ਸਤਾਈ ਤੱਕ, ਤੇ ਉਸ ਦੇ ਦੌਰਾਨ ਸਰਕਾਰ ਨੇ ਫੈਸਲਾ ਹੁਣ ਲੈ ਲਿਆ। ਹਾਲਾਂਕਿ ਸੈਸ਼ਨ ਦੇ ਵਿੱਚ ਤੋਂ ਪਹਿਲਾਂ ਇਹ ਕੈਬਨਿਟ ਦੀ ਇੱਕ ਮੀਟਿੰਗ ਹੋਈ, ਉਸ ਵਿੱਚ ਇਹ ਫੈਸਲਾ ਨਹੀਂ ਲਿਆ ਗਿਆ। ਹੋ ਸਕਦਾ ਸਰਕਾਰ ਨੂੰ ਇਸ ਗੱਲ ਦਾ ਡਰ ਸਤਾ ਰਿਹਾ ਹੋਵੇ ਕਿ ਅਸੀਂ ਜੇਕਰ ਪਹਿਲਾਂ ਕੈਬਨਿਟ ਦੇ ਵਿੱਚ ਇਹ ਫੈਸਲਾ ਲੈਂਦੇ ਹਾਂ ਤੇ ਸੈਸ਼ਨ ਦੇ ਵਿੱਚ ਵਿਰੋਧੀ ਸਾਨੂੰ ਇਸ ਦੇ ਉੱਤੇ ਸਵਾਲ ਕਰ ਸਕਦੇ ਨੇ, ਇਸ ਕਰਕੇ ਸੈਸ਼ਨ ਖਤਮ ਹੁੰਦਿਆਂ ਸਾਰ ਹੀ ਅਗਲੇ ਦਿਨ, ਯਾਨੀ ਕਿ ਅੱਜ ਹੋਈ ਬੈਠਕ ਦੇ ਵਿੱਚ ਇਹ ਫੈਸਲਾ ਲਿਆ ਗਿਆ। ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਇੱਕ ਪਾਸੇ ਘਰੇਲੂ ਖਪਤਕਾਰਾਂ ਦੇ ਵਿੱਚ ਜਿੱਥੇ ਝਟਕਾ ਦਿੱਤਾ ਗਿਆ, ਉੱਥੇ ਹੀ ਨਾਲ ਡੀਜ਼ਲ ਤੇ ਪੈਟਰੋਲ ਦੀਆਂ ਕੀਮਤਾਂ ਜਿਹੜੀਆਂ ਵਧਾਈਆਂ ਗਈਆਂ ਨੇ, ਜਿਸ ਦੇ ਬਾਰੇ ਤੁਹਾਡੇ ਨਾਲ ਅਸੀਂ ਪਹਿਲਾਂ ਵੀ ਖਬਰ ਨਸ਼ਰ ਕਰ ਚੁੱਕੇ ਹਾਂ ਕਿ ਇਕਾਹਠ ਪੈਸੇ ਪ੍ਰਤੀ ਲੀਟਰ ਪੈਟਰੋਲ ਦੇ ਉੱਤੇ ਕੀਮਤ ਵਧਾ ਦਿੱਤੀ ਗਈ ਹੈ, ਵੈਟ ਵਧਾ ਦਿੱਤਾ ਗਿਆ ਹੈ ਪੰਜਾਬ ਸਰਕਾਰ ਵੱਲੋਂ, ਤੇ ਬਾਨਵੇਂ ਪੈਸੇ ਪ੍ਰਤੀ ਲੀਟਰ ਡੀਜ਼ਲ ਦੇ ਉੱਤੇ ਵੈਟ ਵਧਾ ਦਿੱਤਾ ਗਿਆ, ਟੈਕਸ ਵਧਾ ਦਿੱਤਾ ਗਿਆ, ਜਿਸ ਦੇ ਨਾਲ ਖਜ਼ਾਨਾ ਦੇ ਵਿੱਚ ਹੋਰ ਰਾਸ਼ੀ ਪਾਉਣ ਦੀ ਗੱਲ ਸਰਕਾਰ ਕਰ ਰਹੀ ਹੈ। ਪਰ ਵਿਰੋਧੀਆਂ ਨੇ ਸਵਾਲ ਖੜੇ ਕਰਨੇ ਸ਼ੁਰੂ ਕਰ ਦਿੱਤੇ ਨੇ ਕਿ ਫਿਰ ਉਹ ਮਾਫੀਏ ਤੋਂ ਇਕੱਠਾ ਕਰਨ ਵਾਲਾ ਜਿਹੜਾ ਪਚਵੰਜਾ ਹਜ਼ਾਰ ਕਰੋੜ ਰੁਪਈਆ ਸੀ ਸਾਲਾਨਾ, ਉਹ aam aadmi party ਦੇ ਜਿਹੜੇ ਸੁਪਰੀਮੋ ਕੇਜਰੀਵਾਲ ਨੇ ਵੀ ਦਾਅਵਾ ਕੀਤਾ ਸੀ, ਉਹ ਖਜ਼ਾਨਾ ਕਿੱਥੇ ਹੈ? ਜੇਕਰ ਇਸ ਤਰ੍ਹਾਂ ਖਜ਼ਾਨਾ ਵਧਾਇਆ ਜਾ ਰਿਹਾ ਤੇ ਸਰਾਸਰ ਪੰਜਾਬ ਦੇ ਲੋਕਾਂ ਨਾਲ ਧੋਖਾ ਹੈ। ਸਵਾਲ ਉੱਠਣ ਲੱਗੇ ਨੇ। ਤੁਹਾਨੂੰ ਪੰਜਾਬ ਸਰਕਾਰ ਦੇ ਲਏ ਗਏ ਜਿਹੜੇ ਅਹਿਮ ਜਿਹੜੇ ਫੈਸਲੇ ਦੱਸੇ ਜਾ ਰਹੇ ਨੇ, ਦਾਅਵਾ ਕੀਤਾ ਜਾ ਰਿਹਾ ਕਿ ਪੰਜਾਬ ਦੇ ਹਿੱਤ ਵਿੱਚ ਲਏ ਗਏ ਫੈਸਲੇ ਨੇ, ਤੁਹਾਡਾ ਇਹਨਾਂ ਫੈਸਲੇ ਬਾਰੇ ਕੀ ਨਜ਼ਰੀਆ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਪਰ ਇੱਕ ਗੱਲ ਤੈਅ ਹੈ ਕਿ ਹੁਣ ਸਰਕਾਰ ਨੂੰ ਇਹ ਗੱਲ ਦੀ ਸਮਝ ਆ ਗਈ ਹੈ ਕਿ ਸਬਸਿਡੀ ਜਿਹੜੀ ਵੱਡੇ ਪੱਧਰ ਦੇ ਉੱਤੇ ਦੇ ਦਿੱਤੀ ਗਈ ਹੈ, ਉਹ ਹੁਣ ਸਿਰਦਰਦੀ ਬਣਨ ਲੱਗੀ ਹੈ, ਜਿਸ ਦੇ ਕਰਕੇ ਸਰਕਾਰ ਨੇ ਬਿਜਲੀ ਖਪਤਕਾਰਾਂ ਨੂੰ ਇੱਕ ਵੱਡਾ ਝਟਕਾ ਦੇ ਦਿੱਤਾ ਹੈ ਤੇ ਤਿੰਨ ਰੁਪਏ ਪ੍ਰਤੀ ਯੂਨਿਟ ਸਿੱਧਾ ਹੀ ਵਾਧਾ ਕਰ ਦਿੱਤਾ ਹੈ, ਖਾਸ ਕਰਕੇ ਸੱਤ ਕਿਲੋਵਾਟ ਤੱਕ ਦੇ ਜਿਹੜੇ ਮੀਟਰਾਂ ਵਾਲਿਆਂ ਨੂੰ, ਜਿਹੜੇ ਕਿ ਲੋਡ ਵਾਲੇ ਮੀਟਰ ਨੇ। ਹੁਣ ਇਸ ਦੇ ਵਿੱਚ ਇੱਕ ਕੰਫਿਊਜ਼ਨ ਹੈ। ਸਰਕਾਰ ਦਾ ਪ੍ਰੈਸ ਨੋਟ ਤਾਂ ਇਹ ਕਹਿ ਰਿਹਾ ਕਿ ਸੱਤ ਕਿਲੋਵਾਟ ਤੋਂ ਵੱਧ ਲੋਡ ਵਾਲੇ ਮੀਟਰਾਂ ਦੇ ਉੱਤੇ ਫੈਸਲਾ ਲਾਗੂ ਹੈ, ਪਰ ਹਰਪਾਲ ਸਿੰਘ ਚੀਮਾ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਮੰਤਰੀ ਨੇ, ਉਸ ਦੇ ਵਿੱਚ ਸੱਤ ਕਿਲੋਵਾਟ ਤੱਕ ਦਾ ਸ਼ਬਦ ਵਰਤਿਆ ਗਿਆ। ਹੁਣ ਸਰਕਾਰ ਨੂੰ ਇਸ ਦੇ ਉੱਤੇ ਕਲੀਅਰ ਕਰਨਾ ਚਾਹੀਦਾ ਕਿ ਸੱਤ ਕਿਲੋਵਾਟ ਤੋਂ ਵੱਧ ਵਾਲੇ ਇਸ ਘੇਰੇ ਦੇ ਵਿੱਚ ਆਉਣਗੇ ਕਿ ਸੱਤ ਕਿਲੋਵਾਟ ਤੱਕ ਵਾਲੇ ਘੇਰੇ ਵਿੱਚ ਆਉਣਗੇ। ਇਸ ਦੇ ਨਾਲ ਸਰਕਾਰ ਕਿੰਨੇ ਲੋਕਾਂ ਤੋਂ ਬਿਜਲੀ ਦਾ ਬੋਝ ਬੋਝ ਆ ਜਿਹੜਾ ਵਧਾ ਦੇਵੇਗੀ ਖਪਤਕਾਰਾਂ ਦੇ ਉੱਤੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਫਿਲਹਾਲ ਇਹ ਖਬਰ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ, ਤੁਸੀਂ ਆਪਣੀ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।